ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਹੈ ਤੁਹਾਡਾ ਤੇ ਅੱਜ ਦੀ ਵੀਡੀਓ ਬਰਨਾਲਾ ਟਰੈਕਟਰ ਮੰਡੀ ਦੀ ਬਣਾ ਰਹੇ ਹਾਂ। ਟਰੈਕਟਰ, ਟਰਾਲੀਆਂ, ਰੇਟ, ਮਾਡਲ ਤੇ ਮੋਬਾਈਲ ਨੰਬਰ ਜ਼ਰੂਰ ਲਵਾਂਗੇ, ਸੋ ਵੀਡੀਓ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਸਭ ਤੋਂ ਪਹਿਲਾ ਟਰੈਕਟਰ ਹੈ ਜਿਹੜਾ ਸਵਰਾਜ ਅੱਠ ਸੌ ਪਚਵੰਜਾ ਐਫ ਈ ਟਰੈਕਟਰ ਹੈਗਾ, ਪੰਜਾਬ ਨੰਬਰ, ਦੋ ਹਜ਼ਾਰ ਅੱਠ ਮਾਡਲ, ਤਿੰਨ ਲੱਖ ਪਚਵੰਜਾ ਹਜ਼ਾਰ ਰੁਪਏ ਟਰੈਕਟਰ ਦੀ ਕੀਮਤ ਹੈ। ਤੇ ਬਾਕੀ ਵੀਡੀਓ ਪੇਜ ਫੋਲੋ ਜ਼ਰੂਰ ਕਰੀ ਚੱਲਿਆ ਕਰੋ। ਸੋਨਾਲੀਕਾ ਡੀ I ਸੱਤ ਸੌ ਪੰਜਾਹ, ਦੋ ਹਜ਼ਾਰ ਛੇ ਮਾਡਲ, ਤਿੰਨ ਲੱਖ ਸਤਾਰਾਂ ਹਜ਼ਾਰ ਰੁਪਏ ਕੀਮਤ ਹੈ। ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਗਿਆਰਾਂ ਮਾਡਲ ਹੈ, ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਏ ਟਰੈਕਟਰ ਦੀ ਕੀਮਤ ਹੈ। ਸਵਰਾਜ ਸੱਤ ਸੌ ਪੈਂਤੀ ਚੁਰਾਨਵੇਂ ਮਾਡਲ ਹੈ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ ਕੀਮਤ ਹੈ। ਕਿੰਨਾ ਜੀ ਮੋਬਾਈਲ ਨੰਬਰ?
ਪਝੱਤਰ ਅੱਠ ਚੁਰਾਨਵੇਂ ਜੀ।
ਪਝੱਤਰ ਅੱਠ ਚੁਰਾਨਵੇਂ ਪੈਂਤੀ ਪੰਜ ਇਕਵੰਜਾ, ਇਹ ਨੰਬਰ 'ਤੇ ਕਰ ਲਿਓ ਸੰਪਰਕ।
ਪੈਂਤੀ ਪੰਜ ਇਕਵੰਜਾ।
ਤੇ ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਪੰਦਰਾਂ ਮਾਡਲ, ਕੀਮਤ ਆ ਗਈ ਇਹਦੀ ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ। ਅੱਠ ਸੌ ਪਚਵੰਜਾ ਆ ਗਿਆ ਜੀ ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਪੈਂਹਠ ਹਜ਼ਾਰ ਰੁਪਈਏ ਦੀ ਕੀਮਤ ਹੈ। ਤੇ ਕੰਟੈਕਟ ਨੰਬਰ ਹੈਗਾ ਜੀ ਸਤਾਨਵੇਂ ਅੱਠ ਸੌ ਛੇ ਬੱਤੀ ਇੱਕ ਅਠਤਾਲੀ। ਸਤਾਨਵੇਂ ਮਾਡਲ ਆ ਗਿਆ ਜੀ ਅੱਠ ਸੌ ਪਚਵੰਜਾ, ਦੋ ਲੱਖ ਪੰਜ ਹਜ਼ਾਰ ਰੁਪਈਆ ਕੀਮਤ ਹੈ ਇਹਦੀ। ਤੇ ਕੰਟੈਕਟ ਨੰਬਰ ਹੈਗਾ ਜੀ ਸਤਾਸੀ ਦੋ ਸੌ ਉਣਾਨਵੇਂ ਇਕਤਾਲੀ ਨੌ ਸੌ ਉਨਾਸੀ। ਤੇ ਅੱਗੇ ਵੀ ਅੱਠ ਸੌ ਪਚਵੰਜਾ ਆ ਗਿਆ ਜੀ, ਛਿਆਨਵੇਂ ਮਾਡਲ, ਦੋ ਲੱਖ ਦਸ ਹਜ਼ਾਰ ਰੁਪਈਆ ਇਹ ਟਰੈਕਟਰ ਦੀ ਕੀਮਤ ਹੈ। ਸਤਾਸੀ ਦੋ ਸੌ ਉਣਾਨਵੇਂ ਇਕਤਾਲੀ ਨੌ ਸੌ ਉਨਾਸੀ, ਇਹ ਨੰਬਰ 'ਤੇ ਕਰ ਲਿਓ ਸੰਪਰਕ। ਲਓ ਵੀ ਅੱਗੇ ਟਰੈਕਟਰ ਤੁਹਾਨੂੰ ਮੈਂ ਦਿਖਾ ਦਿੰਨਾ ਗਾ, ਅਠਾਨਵੇਂ ਮਾਡਲ ਸੱਤ ਸੌ ਪੈਂਤੀ, ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਟਰੈਕਟਰ ਦੀ ਕੀਮਤ ਹੈ। ਫਾਰਮ ਟਰੈਕ ਆ ਗਿਆ ਜੀ ਸੁਪਰ ਮੈਕਸ ਟੀ ਟਵੰਟੀ ਦੋ ਹਜ਼ਾਰ ਸਤਾਰਾਂ ਮਾਡਲ, ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਟਰੈਕਟਰ ਦੀ ਕੀਮਤ ਹੈ। ਫਾਈਬਰ ਦੀ ਛਾਤਰੀ ਡੈਕ ਲੱਗਿਆ।
ਤੇ ਬਾਕੀ ਕਮੈਂਟਾਂ ਦੇ ਵਿੱਚ ਮੈਸੇਜ ਜਿਹੜਾ ਜ਼ਰੂਰ ਕਰ ਦਿਆ ਕਰੋ ਵੀ ਕਿਹੜੇ ਟਰੈਕਟਰ ਦੀ ਜ਼ਿਆਦਾ ਡਿਮਾਂਡ ਹੈ। ਜੇ ਕਿਸੇ ਭਰਾ ਨੇ ਵੀਡੀਓ ਕਰਵਾਉਣੀ ਹੈ ਆਪਣੇ ਸਾਧਨ ਦੀ, ਤਾਂ ਮੇਰਾ ਨੰਬਰ ਹੈ ਜਿਹੜਾ ਅਠਾਨਵੇਂ ਸੱਤ ਸੌ ਚੌਵੀ ਤੀਹ ਦੋ ਸੌ ਨੌ, ਸਕਰੀਨ ਤੇ ਆ ਰਿਹਾ, ਇਹ ਨੰਬਰ ਤੇ ਸੰਪਰਕ ਕਰ ਲਿਓ। ਆਪਾਂ ਘਰੇ ਜਾ ਕੇ ਵੀ ਬਾਈ ਵੀਡੀਓ ਕਰ ਦਾਂਗੇ ਜੇ ਕਿਸੇ ਭਰਾ ਨੇ ਕੋਈ ਸੰਦ ਵੇਚਣਾ। ਤੇ ਪ੍ਰੀਤ ਸੱਠ ਉਣੰਜਾ ਦੋ ਹਜ਼ਾਰ ਬਾਈ ਮਾਡਲ, ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਇਹ ਟਰੈਕਟਰ ਦੀ ਕੀਮਤ ਹੈ। ਸਵਰਾਜ ਸੱਤ ਸੌ ਚੁਤਾਲੀ ਦੋ ਹਜ਼ਾਰ ਇੱਕ ਮਾਡਲ, ਦੋ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਟਰੈਕਟਰ ਦੀ ਕੀਮਤ ਹੈ। ਅੱਠ ਸੌ ਪਚਵੰਜਾ ਟਰੈਕਟਰ ਦੋ ਹਜ਼ਾਰ ਤੇਰਾਂ ਮਾਡਲ, ਚਾਰ ਲੱਖ ਤੇ ਕਿੰਨਾ ਡਿਮਾਂਡ ਤੇ ਇਹਦੀ? ਚਾਰ ਲੱਖ ਸਾਢੇ ਚਾਰ ਲੱਖ ਡਿਮਾਂਡ ਸੀ ਇਹ ਟਰੈਕਟਰ ਦੀ। ਠੀਕ ਹੈ, ਟਰੈਕਟਰ ਦੇ ਜਿਹੜਾ ਸੇਲ ਹੋ ਗਿਆ ਜੀ। ਤੇ ਅੱਗੇ ਆ ਗਿਆ ਜੀ ਅਰਜਨ ਛੇ ਸੌ ਪੰਜ ਦੋ ਹਜ਼ਾਰ ਸਤਾਰਾਂ ਮਾਡਲ, ਪੰਜ ਲੱਖ ਤੇ ਦਸ ਹਜ਼ਾਰ ਰੁਪਈਆ ਇਹ ਟਰੈਕਟਰ ਦੀ ਕੀਮਤ ਹੈ ਜੀ। ਐਮ ਆਰ ਐਫ ਦੇ ਟਾਇਰ। ਇੱਕ ਮੈਂ ਤੁਹਾਨੂੰ ਟਰਾਲੀ ਦਿਖਾ ਦਿੰਨਾ ਗਾ, ਜਾਲ ਲੱਗਿਆ ਗਾ, ਡਬਲ ਟਾਇਰ ਦੇ ਵਿੱਚ, ਪੰਪ ਵਾਲੀ ਆ, ਗਾਡਰਾਂ ਵਾਲੀ। ਤੇ ਟਰਾਲੀ ਜਿਹੜੀ ਕੀਮਤ ਹੈਗੀ ਇਹਦੀ ਉਹ ਹੈਗੀ ਹੈ ਜੀ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ। ਤੇ ਇਹ ਵੀ ਡਬਲ ਟਾਇਰ ਟਰਾਲੀ ਹੈ ਲੀਲੇ ਰੰਗ ਦੇ ਵਿੱਚ, ਇਹਦੀ ਕੀਮਤ ਹੈਗੀ ਹੈ ਜੀ ਇੱਕ ਲੱਖ ਤੇ ਪਚਵੰਜਾ ਹਜ਼ਾਰ। ਤੇ ਲਿਫਟ ਲੱਗੀ ਹੈ ਡਬਲ ਟਾਇਰ ਦੇ ਵਿੱਚ, ਉਹ ਚੈਨਰਾਂ ਤੇ ਹੈ, ਇਹ ਗਾਡਰਾਂ ਤੇ ਹੈ। ਤੇ ਬੈੱਡ ਵੱਡਾ ਲੱਗਿਆ ਗਾ। ਤੇ ਇਹ ਜਿਹੜੇ ਰੇਟ ਸੀਗੇ ਇਹ ਬਰਨਾਲਾ ਟਰੈਕਟਰ ਮੰਡੀ ਦੇ ਸੀਗੇ। ਸੋ ਬਾਕੀ ਬਈ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਪੇਜ ਫੋਲੋ ਕਰਿਆ ਕਰੋ। ਆਪਣਾ ਜਿਹੜਾ ਫੇਸਬੁੱਕ ਤੇ ਪੇਜ ਆ ਉਹ Amrik Bhaini Jassa ਦੇ ਨਾਮ ਤੇ ਹੈ, YouTube channel Amrik Bhaini Jassa, ਤੇ ਇੱਕ ਆਪਣਾ ਇੰਸਟਾ I D ਵੀ ਹੈਗੀ, ਉਹ ਵੀ ਹੈਗੀ ਆ ਵੀਰੇ Amrik Bhaini Jassa ਦੇ ਨਾਮ ਤੇ, ਉਹਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।